ਪੰਜਾਬੀ ਪੜ੍ਹਨੀ, ਬੋਲਣੀ ਸਿੱਖਣੀ ਪੈਣੀ ਸਾਨੂੰ, ਤਾਂ ਜੋ ਅਸੀਂ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਪੜ੍ਹ ਸਕੀਏ, ਪੜ੍ਹ ਕੇ ਉਹਨਾਂ ਬਚਨਾਂ ਨੂੰ ਸਮਝ ਸਕੀਏ ਤੇ ਸਮਝ ਕੇ ਉਹਨਾਂ ਨੂੰ ਕਮਾ ਸਕੀਏ। ਜੇਕਰ ਅਸੀਂ ਸਤਿਗੁਰਾਂ ਦੇ ਬਚਨਾਂ ਨੂੰ ਪੜ੍ਹ ਹੀ ਨਾ ਸਕੇ ਤਾਂ ਅਸੀਂ ਉਸ ਗਿਆਨ ਤੋਂ ਵਾਂਝੇ ਹੋ ਜਾਂਗੇ ਜਿਸ ਗਿਆਨ ਦੇ ਨਾਲ ਪਰਮਾਤਮਾ ਦਾ ਨਾਲ ਮਿਲਾਪ ਹੋ ਸਕਦਾ।
ਮਾੜਾ ਜਿਹਾ ਐਂ ਨੂੰ ਕਰੇ, ਇਹਨੂੰ ਐਂ ਨੂੰ ਕਰ ਦਿਓ ਮਾੜਾ ਜਿਹਾ।
ਜਿਵੇਂ ਗੁਰਮੁਖ ਪਿਆਰਿਆਂ ਨੇ ਹੁਣੇ ਕੀਰਤਨ ਦੇ ਵਿੱਚ ਦੱਸਿਆ ਕਿ ਆਪਾਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਜੋ ਸਤਿਗੁਰਾਂ ਦੀ ਬਾਣੀ ਵੀ ਸਾਨੂੰ ਦੱਸਦੇ ਨੇ, ਕਹਿੰਦੇ ਕਿਤ ਬਿਧ ਵਿਛੜੈ ਕਿਤ ਬਿਧ ਮਿਲੀਐ, ਇਹ ਬਿਧ ਕੌਣ ਪ੍ਰਗਟਾਏ ਜੀਉ। ਕਿਹੜੀ ਵਿਧੀ ਆ ਜਿਹਦੇ ਨਾਲ ਅਸੀਂ ਪਰਮਾਤਮਾ ਤੋਂ ਵਿਛੜ ਗਏ ਹਾਂ? ਕਿਹੜੀ ਵਿਧੀ ਆ ਜਿਹਦੇ ਦੁਆਰਾ ਅਸੀਂ ਪਰਮਾਤਮਾ ਨਾਲ ਮਿਲਾਪ ਕਰ ਸਕਦੇ ਹਾਂ? ਤਾਂ ਮਹਾਰਾਜ ਦੱਸਦੇ ਨੇ, ਕਹਿੰਦੇ ਮਨਮੁਖ ਵਿਛੜੈ ਗੁਰਮੁਖ ਮਿਲੀਐ, ਇਹ ਬਿਧ ਗੁਰਮੁਖ ਪ੍ਰਗਟਾਏ ਜੀਓ। ਜਿਹੜੇ ਮਨਮੁਖ ਹੁੰਦੇ ਨੇ, ਮਹਾਰਾਜ ਕਹਿੰਦੇ ਮਨ ਦੀ ਮੱਤ ਤੇ ਚੱਲਣ ਵਾਲੇ, ਉਹ ਵਿਛੜ ਜਾਂਦੇ ਨੇ। ਕਿਹੜੀ ਮੱਤ ਆ ਜਿਹੜੀ ਸਾਨੂੰ ਪਰਮਾਤਮਾ ਦੇ ਨਾਲ ਵਿਛੋੜਾ ਪਾਇਆ ਹੋਇਆ? ਪਰਮਾਤਮਾ ਕਦੀ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਕੋਈ ਵਿਛੜ ਜੇ ਮੇਰੇ ਤੋਂ। ਇੱਕ ਖੇਲ ਬਣਾਇਆ ਸੀ, ਖੇਲ ਦੇ ਵਿੱਚ ਪਾਇਆ ਸਾਨੂੰ, ਜਿਹਨੂੰ ਮਹਾਰਾਜ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਮਾਇਆ ਨੂੰ ਹੁਕਮ ਕੀਤਾ ਕਿ ਇਸ ਮਨ ਬੱਚੇ ਨੂੰ ਖਿਡਾਓ, ਤੇ ਮਨ ਬੱਚਾ ਇੱਥੇ ਆ ਕੇ ਇਹ ਮਾਇਆ ਦੇ ਵਿੱਚ ਦ੍ਰਿਸ਼ਟਮਾਨ ਦੇ ਜੋ ਆਕਾਰ ਹੈ, ਸੂਖਮ ਦੇ ਵਿੱਚ ਜਿਹੜੇ ਵਿਚਾਰ ਹੈ, ਇਹ ਸਾਡਾ ਮਨ ਇਹ ਮਾਇਆ ਦੇ ਵਿੱਚ ਆ ਕੇ ਫਸ ਗਿਆ ਤੇ ਸਾਨੂੰ ਉਹ ਪਿਤਾ ਪਰਮਾਤਮਾ ਦਾ ਭੇਤ ਭੁੱਲ ਗਿਆ ਜਿਹਦੇ ਤੋਂ ਅਸੀਂ ਵਿਛੜੇ ਸੀ, ਉਹਦੀ ਸੋਝੀ ਨਹੀਂ ਸਾਨੂੰ ਰਹੀ। ਹੁਣ ਗੁਰਬਾਣੀ ਦੇ ਵਿੱਚ ਸਾਨੂੰ ਸਾਰਾ ਇਹੀ ਗਿਆਨ ਬਖਸ਼ਿਸ਼ ਕੀਤਾ ਵੀ ਤੁਹਾਨੂੰ ਜਿਹੜਾ ਮਨੁੱਖ ਜਾਮਾ ਮਹਾਰਾਜ ਕਹਿੰਦੇ ਬਖਸ਼ਿਸ਼ ਹੋਇਆ, ਇਹ ਮਿਲਣ ਵਾਸਤੇ ਹੋਇਆ। ਜੋ ਸਤਿਗੁਰਾਂ ਦੀ ਬਾਣੀ ਸਾਨੂੰ ਦੱਸਦੇ ਨੇ, ਇਹ ਤੇਰਾ ਅਵਸਰ, ਇਹ ਤੇਰੀ ਵਾਰ, ਇਹ ਤੇਰੇ ਕੋਲ ਮੌਕਾ, ਕਹਿੰਦੇ ਘਟ ਭੀਤਰ ਤੂੰ ਦੇਖ ਵਿਚਾਰ, ਆਪਣੇ ਅੰਦਰ ਝਾਤ ਮਾਰ ਕੇ ਦੇਖ। ਕਹਿਤ ਕਬੀਰ ਜੀਤ ਕੇ ਹਾਰ। ਜਿਹੜੇ ਖੇਲ ਵਾਸਤੇ ਪਿਤਾ ਪਰਮਾਤਮਾ ਨੇ ਤੈਨੂੰ ਭੇਜਿਆ ਸੀ, ਉਹ ਖੇਲ ਜਿੱਤ ਰਿਹਾ ਕਿ ਹਾਰ ਰਿਹਾ? ਕਿ ਆਪਾਂ ਪੜ੍ਹੀ ਜਾ ਰਹੇ ਹਾਂ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਦਾਈ ਇੱਥੇ ਕਿਹਾ ਮਾਇਆ ਨੂੰ, ਦਾਇਆ ਕਿਹਾ ਇੱਥੇ ਪਿਤਾ ਪਰਮਾਤਮਾ ਨੂੰ। ਦਿਨ ਤੇ ਰਾਤ ਦੇ ਇੱਕ ਖੇਡ ਬਣਿਆ ਜਿਹਦੇ ਵਿੱਚ ਅਸੀਂ ਸਾਰੇ ਹੀ ਖੇਡ ਰਹੇ ਹਾਂ, ਪਰ ਸਾਨੂੰ ਸਮਝ ਨਹੀਂ ਆ ਕਿ ਖੇਡ ਕੀ ਆ। ਸੁੱਤਿਆਂ ਸਿੱਧ ਖੇਡੀ ਜਾਂਦੇ ਆ।
ਤਾਂ ਹੀ ਆਪਾਂ ਰੋਜ਼ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ ਵੀ ਤਿਹੀ ਗੁਣੀ ਸੰਸਾਰ ਭਰਮ ਸੁੱਤਾ। ਤ੍ਰੈ ਗੁਣਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਵਿਚਾਰ ਆਪਾਂ ਇੱਥੇ ਗੁਰਮੁਖਾਂ ਪਾਸੋਂ ਕਈ ਵਾਰ ਸੁਣੇ ਹੋਣਗੇ। ਰਜੋਗੁਣ ਦੇ ਵਿੱਚ ਸੰਸੇ, ਫਿਕਰ, ਚਿੰਤਾਵਾਂ, ਤ੍ਰਿਸ਼ਨਾਵਾਂ ਦੇ ਵਿਚਾਰ। ਤਮੋਗੁਣ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ ਦੇ ਵਿਚਾਰ। ਸਤੋਗੁਣ ਦੇ ਵਿੱਚ ਪੁੰਨ, ਦਾਨ, ਦਇਆ, ਨਿਮਰਤਾ, ਸਹਿਣਸ਼ੀਲਤਾ ਦੇ ਵਿਚਾਰ। ਇਹ ਤ੍ਰੈ ਗੁਣਾਂ ਦੇ ਵਿਚਾਰਾਂ ਦੇ ਵਿੱਚ ਸਾਰਾ ਮਹਾਰਾਜ ਕਹਿੰਦੇ ਸੰਸਾਰ ਸੁੱਤਾ। ਇਸੇ ਵਿੱਚ ਹੀ ਅਸੀਂ ਵੀ, ਸੰਸਾਰ ਦੇ ਵਿੱਚ ਅਸੀਂ ਵੀ ਆਉਂਦੇ ਹਾਂ, ਕਿਉਂਕਿ ਇਹ ਸਾਰੀ ਕਹਾਣੀ ਸਾਡੇ ਇਕੱਲੇ ਇਕੱਲੇ ਦੇ ਮਨ ਦੀ ਹੈ। ਜੋ ਮਹਾਰਾਜ ਸਾਨੂੰ ਦੱਸਦੇ ਨੇ, ਕਹਿੰਦੇ ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਇਹ ਜ਼ਿੰਦਗੀ ਰੂਪੀ ਰਾਤ ਜਿਹੜੀ ਅਸੀਂ ਸੁੱਤੇ ਸਿੱਧ ਹੀ ਕੱਢ ਰਹੇ ਹਾਂ।